ਹੁਣ ਹੜ੍ਹ ਇਹ ਕੁਦਰਤੀ ਤਾਂ ਹੈ ਨਹੀਂ ਗੇ। ਜਦੋਂ ਦਾ ਪੰਜਾਬ ਨੂੰ ਲੋੜ ਸੀ ਪਾਣੀ ਦੀ, ਉਹ ਤਾਂ ਦਿੰਦੇ ਨਹੀਂ। ਪੰਜਾਬ ਦੇ ਵਿੱਚ ਜਿਹੜੇ ਅੱਜ ਤੋਂ 20 ਸਾਲ ਪਹਿਲਾਂ ਨਹਿਰੀ ਪਟਵਾਰੀ ਹੁੰਦੇ ਸੀ, ਉਹ ਗਾਇਬ ਨੇ। ਜਿਹੜੇ ਸੂਆਂ 'ਚੋਂ ਨਾਲਾਂ ਲੱਗੀਆਂ ਹੁੰਦੀਆਂ, ਉਹ ਗਾਇਬ ਨੇ।
ਸੁਖਬੀਰ ਬਾਦਲ ਕਹਿ ਰਹੇ ਨੇ ਕਿ ਅਸੀਂ ਕਰ ਰਹੇ ਹਾਂ, ਅਸੀਂ ਪੂਰੀ ਮਦਦ ਕਰ ਰਹੇ ਹਾਂ। ਜਿਹੜੀ ਖੇਤਰੀ ਪਾਰਟੀ ਹੁੰਦੀ ਆ ਉਹੀ ਮਦਦ ਕਰਦੀ ਹੈ, ਦਿੱਲੀ ਵਾਲੀ ਪਾਰਟੀ ਕੋਈ ਨਹੀਂ ਕਰਦੀ।
ਸੁਖਬੀਰ ਬਾਦਲ ਜੀ ਨੂੰ ਇਹ ਪੁੱਛੋ ਵੀ ਜਦੋਂ ਤੁਹਾਡਾ ਰਾਜ ਸੀ, ਉਦੋਂ ਤੁਸੀਂ ਨਹਿਰਾਂ ਪੱਕੀਆਂ ਕਰਾਈਆਂ, ਸੂਏ ਪੱਕੇ ਕਰਾਏ, ਉਦੋਂ ਇਹਨਾਂ ਦਰਿਆਵਾਂ ਦੇ ਬੰਨ੍ਹ ਪੱਕੇ ਕਿਉਂ ਨਹੀਂ ਕਰਾਏ?
ਉਹ ਕਹਿੰਦੇ ਹੁਣ ਕੰਕਰੀਟ ਦੇ ਕਰਾਵਾਂਗੇ, ਹੁਣ ਕਹਿ ਰਹੇ ਨੇ ਕਿ ਸਾਡੀ ਸਰਕਾਰ ਲਿਆਓ, ਹੁਣ ਕਰਵਾਵਾਂਗੇ ਅਸੀਂ।
ਹੁਣ ਤਾਂ ਮਾਰਬਲ ਵੀ ਲਾ ਦੇਣਗੇ। ਉਹ ਤੁਹਾਨੂੰ ਕਹਿਣ ਨੂੰ ਕੀ ਇਹਨਾਂ ਦਾ ਜ਼ੋਰ ਲੱਗਦਾ ਹੈ? ਕਹਿਣ ਨੂੰ ਤਾਂ ਇਹ ਸਵਿਟਜ਼ਰਲੈਂਡ ਵੀ ਕਹਿ ਗਏ ਸੀਗੇ ਵੀ ਪੰਜਾਬ ਨੂੰ ਸਵਿਟਜ਼ਰਲੈਂਡ ਬਣਾ ਦਾਂਗੇ, ਬਣਾਤਾ। ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਬੇਅੰਤ ਰਿਹਾ ਹੈ, ਦਰਬਾਰਾ ਰਿਹਾ ਹੈ, ਹੋਰ ਕਈ ਮੁੱਖ ਮੰਤਰੀ, ਹੁਣ ਭਗਵੰਤ ਮਾਨ ਹੈ। ਜੇ ਤਾਂ ਤੁਸੀਂ ਪੰਜਾਬ ਦਾ ਕਰਜ਼ਾ ਘਟਾਤਾ, ਫਿਰ ਤਾਂ ਆਪਾਂ ਮੰਨਦੇ ਵੀ ਤੁਸੀਂ ਬਹੁਤ ਵਧੀਆ ਭਾਈ ਰਾਜਨੀਤਿਕ ਲੋਕ ਹੋ। ਜੇ ਪੰਜਾਬ ਦਾ ਕਰਜ਼ਾ ਵਧਿਆ, ਫਿਰ ਤੁਸੀਂ ਰਾਜਨੀਤਿਕ ਲੋਕ ਕਿੱਥੋਂ ਵਧੀਆ ਹੋਗੇ? ਪਹਿਲਾਂ ਲਾਲੂ ਯਾਦਵ ਨੂੰ ਲੈ ਲਓ। ਲਾਲੂ ਯਾਦਵ ਤੋਂ ਉਹਦਾ ਮੁੰਡਾ ਤੇਜਸਵੀ ਯਾਦਵ, ਹੱਦ ਹੋ ਗਈ ਲੋਕੋ। ਉਹ ਜੇ ਲਾਲੂ ਯਾਦਵ ਤੁਹਾਡਾ ਕੁਛ ਨਹੀਂ ਸਵਾਰ ਸਕਿਆ ਤਾਂ ਤੇਜਸਵੀ ਯਾਦਵ ਕੀ ਸਵਾਰ ਦੂਗਾ? ਜੇ ਪ੍ਰਕਾਸ਼ ਸਿੰਘ ਬਾਦਲ ਤੁਹਾਡਾ ਕੁਛ ਨਹੀਂ ਕਰ ਸਕਿਆ ਤਾਂ ਸੁਖਬੀਰ ਬਾਦਲ ਕੀ ਸਵਾਰ ਦੂਗਾ? ਮੈਂ ਤਾਂ ਕਹਿਣਾ ਪਰਮਾਤਮਾ ਇੰਨਾ ਨਾ ਇਹਨਾਂ ਤੇ ਕਹਿਰ ਢਾਹੇ। ਔਰ ਹੁਣ ਨੇਪਾਲ ਦੇ ਵਿੱਚ ਕੀ ਹਾਲਤ ਹੋਇਆ, ਐਮਪੀ ਦੀ ਘਰ ਵਾਲੀ ਨੂੰ ਵੀ ਕੁੱਟਣ ਪੈ ਗਏ ਲੋਕ, ਪੁਲਿਸ ਨੂੰ ਵੀ ਕੁੱਟਣ ਪੈ ਗਏ। ਜਿਵੇਂ ਪੰਜਾਬ ਦੇ ਵਿੱਚ ਲੋਕਾਂ ਨੇ ਗੁੱਸੇ ਦੇ ਵਿੱਚ ਆਮ ਪਾਰਟੀ ਲਿਆਂਦੀ, ਹੁਣ ਪੰਜਾਬ ਦੇ ਲੋਕਾਂ ਦਾ ਗੁੱਸਾ ਕਿਤੇ ਇਸ ਪਾਸੇ ਨਾ ਚੱਲ ਪਏ। ਇਹਨਾਂ ਲੋਕਾਂ ਨੂੰ ਸਮਝ ਆਉਣਾ ਚਾਹੀਦਾ ਰਾਜਨੀਤਿਕ ਨੂੰ ਵੀ ਕਿਤੇ ਤੁਹਾਨੂੰ ਘਰਾਂ 'ਚ ਜਾ ਜਾ ਢਾਹ ਢਾਹ ਮਾਰਨ ਲੋਕ।
ਜਿਸ ਦਾ ਖੇਤ ਉਸ ਦੀ ਰੇਤ, ਕੀ ਬੈਨੀਫਿਟ ਹੋਊ ਉਹ ਲੋਕਾਂ ਨੂੰ ਜਿਸ ਦਾ ਖੇਤ ਉਸ ਦੀ ਰੇਤ ਨਾਲ?
ਜਿਸ ਦਾ ਖੇਤ ਉਸ ਦੇ ਰੇਤ 3 ਸਾਲ ਪਹਿਲਾਂ ਕਿਉਂ ਨਾ ਕੀਤਾ? ਉਹ ਤਾਂ ਖੱਡਾਂ ਆਪਦੇ ਗੁੰਡਿਆਂ ਨੂੰ ਦੇਤੀਆਂ। ਉਹ ਤਾਂ ਯਾਰ ਕਿੰਨੇ ਪਿੰਡ ਲੋਕਾਂ ਨੇ ਕਹਿਤਾ ਵੀ ਸਾਡੇ ਟਰੈਕਟਰ, ਸਾਡਾ ਤੇਲ ਅਸੀਂ ਪੱਧਰ ਕਰਾਂਗੇ। ਹੁਣ ਪੱਧਰ ਲੋਕ ਕਰਨਗੇ, ਇਹ ਬਿੱਲ ਇਹ ਪਾਉਣਗੇ।
ਪਰ ਸੀਐਮ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਹੁਣ ਕਿ ਅਸੀਂ ਇੱਕ ਇੱਕ ਜੇਸੀਬੀ ਦਵਾਂਗੇ, 2300 ਪਿੰਡਾਂ ਤੇ 100 ਕਰੋੜ ਰੁਪਈਆ ਖਰਚ ਕਰਨਾ ਅਸੀਂ ਨੇ, ਪੂਰੀ ਸਫਾਈ ਅਸੀਂ ਕਰਵਾਵਾਂਗੇ। ਉਸ ਤੋਂ ਬਾਅਦ ਸੁਖਬੀਰ ਬਾਦਲ ਵੀ ਕਹਿ ਰਹੇ ਨੇ ਕਿ ਜੇਸੀਬੀਆਂ ਅਸੀਂ ਭੇਜਾਂਗੇ। ਹੁਣ ਕਿਹਦੀਆਂ ਜੇਸੀਬੀਆਂ ਕਾਊਂਟ ਹੁੰਦੀਆਂ ਨੇ, ਕੌਣ ਭੇਜ ਰਿਹਾ, ਕੌਣ ਸਫਾਈ ਕਰਾ ਰਿਹਾ, ਉਹ ਕੌਣ ਪਤਾ। ਇੱਕ 12,000 ਕਰੋੜ ਦਾ ਮਸਲਾ ਸਾਹਮਣੇ ਆ ਰਿਹਾ ਕਿ 12,000 ਕਰੋੜ ਕੇਂਦਰ ਸਰਕਾਰ ਨੇ ਕਹਿਤਾ ਕਿ ਪੰਜਾਬ ਸਰਕਾਰ ਦੇ ਕੋਲ ਆ ਜੀ, ਇਹਨਾਂ ਨੂੰ ਦਿੱਤਾ ਹੋਇਆ ਪਹਿਲਾਂ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਦੱਸ ਵੀ ਰਹੇ ਨੇ ਕਿ 2022-23 ਚ ਇੰਨੇ ਪੈਸੇ ਆਏ, ਇੰਨੇ ਖਰਚੇ, 2023-24 ਚ ਇੰਨੇ ਪੈਸੇ ਆਏ, ਇੰਨੇ ਖਰਚੇ, 2024-25 ਚ ਇੰਨੇ ਆਏ, ਇੰਨੇ ਖਰਚ ਕੀਤੇ। ਉਹ ਤੁਹਾਨੂੰ ਡਿਟੇਲ ਵਿਰੋਧੀ ਘੇਰ ਰਹੇ ਨੇ ਕਿ ਉਹ ਪੈਸੇ ਗਏ ਕਿੱਥੇ?
ਤੁਸੀਂ ਦੇਖਿਆ ਕਈ ਟਰਾਲੀਆਂ ਸਮਾਜ ਸੇਵੀ ਲੈ ਕੇ ਜਾ ਰਹੇ, ਪੁਲਿਸ ਨੇ ਰੋਕ ਲਏ, ਕਹਿੰਦੇ ਰੁਕ ਜਾਓ। ਇੱਕ ਸਮਾਜ ਸੇਵੀ ਟਰਾਲੀਆਂ ਉੱਥੇ ਲਈ ਵੇ ਨੇ ਰਾਸ਼ਨ, ਕਹਿੰਦੇ ਭਗਵੰਤ ਮਾਨ ਆ ਰਹੇ, ਤੁਸੀਂ ਇੱਥੇ ਖੜ੍ਹ ਜਾਓ, ਤੁਸੀਂ ਨਹੀਂ ਜਾ ਸਕਦੇ। ਇਹ ਸੇਵਾ ਹੈ?
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਨਾਲ ਬਹੁਤ ਵੱਡਾ ਨੁਕਸਾਨ ਹੋਇਆ, ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੱਡੇ ਐਲਾਨ ਵੀ ਕੀਤੇ ਅਤੇ ਕਿਹਾ ਕਿ ਸਾਰੀ ਸਫਾਈ ਪੰਜਾਬ ਸਰਕਾਰ ਕਰੇਗੀ, ਕਿਉਂਕਿ ਪਹਿਲਾਂ 100 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਰੱਖਿਆ ਕਿ ਸਫਾਈ ਲਈ ਰੱਖਾਂਗੇ। ਤਕਰੀਬਨ ਜਿੰਨੇ ਵੀ ਪਿੰਡ ਨੇ, 2300 ਪਿੰਡ ਦੱਸਿਆ ਜਾ ਰਿਹਾ ਕਿ 2300 ਪਿੰਡਾਂ ਦੀ ਸਫਾਈ ਕੀਤੀ ਜਾਵੇਗੀ, ਜ਼ਮੀਨਾਂ ਦੀ ਸਫਾਈ, ਉੱਥੇ ਜੇਸੀਬੀ ਪੰਜਾਬ ਸਰਕਾਰ ਦੇਵੇਗੀ। ਅਤੇ ਲਗਾਤਾਰ ਉਹਨਾਂ ਨੇ ਕਿਹਾ ਕਿ ਪੂਰੀ ਪੰਜਾਬ ਸਰਕਾਰ ਪੂਰੀ ਤਰ੍ਹਾਂ ਗੰਭੀਰ ਆ ਅਤੇ ਕਿਸਾਨਾਂ ਲਈ ਪੂਰੀ ਹਾਜ਼ਰ ਆ, ਜਿਹੜੇ ਪੀੜਤ ਨੇ ਉਹਨਾਂ ਲਈ ਪੂਰੀ ਤਰ੍ਹਾਂ ਕੰਮ ਕਰੇਗੀ। ਸੋ ਉੱਘੇ ਸਮਾਜ ਸੇਵਕ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਾਂਗੇ। ਖੱਟੜਾ ਸਾਹਿਬ, ਖੱਟੜਾ ਸਾਹਿਬ, ਸਵਾਗਤ ਹੈ ਤੁਹਾਡਾ punjabi lok channel ਤੇ ਜੀ।
ਧੰਨਵਾਦ ਜੀ punjabi lok channel ਦਾ, ਜਿਨ੍ਹਾਂ ਨੇ ਮੌਕਾ ਦਿੱਤਾ ਪੰਜਾਬ ਦੀ ਗੱਲ ਕਰਨ ਦਾ।
ਖੱਟੜਾ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਜੀ, ਕਰੋੜਾਂ ਦਾ ਨੁਕਸਾਨ ਹੋਇਆ। ਜੇ ਮਾਝੇ ਦੀ ਗੱਲ ਕਰੀਏ ਤਾਂ ਉਹਨਾਂ ਦੇ ਹਾਲਾਤ ਦੇਖੇ ਨਹੀਂ ਜਾਂਦੇ, ਤੁਸੀਂ ਕਿਵੇਂ ਦੇਖਦੇ ਹੋ ਸਿਸਟਮ ਨੂੰ?
ਗੱਲ ਇਹ ਹੈ ਮਾਝਾ ਸਾਹਿਬ, ਜਿਹੜੇ ਪੰਜਾਬ ਦੇ ਅੱਜ ਹਾਲਾਤ ਨੇ ਉਹ ਇਕੱਲੇ ਆਮ ਪਾਰਟੀ ਨੇ ਕ੍ਰੀਏਟ ਨਹੀਂ ਕੀਤੇ। ਪੰਜਾਬ ਦੇ ਹਾਲਾਤ 1947 ਤੋਂ ਲਾ ਕੇ ਜਿਹੜੀ ਵੀ ਪਾਰਟੀ ਆਈ ਹੈ, ਚਾਹੇ ਉਹ ਅਕਾਲੀ ਦਲ ਬਾਦਲ ਰਿਹਾ, ਚਾਹੇ ਕਾਂਗਰਸ ਰਹੀ ਹੈ, ਚਾਹੇ ਅਕਾਲੀ ਦਲ ਬਾਦਲ ਤੇ ਬੀਜੇਪੀ ਰਹੀ ਹੈ, ਚਾਹੇ ਉਹਨਾਂ ਨਾਲ ਕਾਮਰੇਡ ਸ਼ਾਮਲ ਰਹੇ ਨੇ, ਇਹ ਸਾਰਿਆਂ ਨੇ ਰਲ ਮਿਲ ਕੇ ਪੰਜਾਬ ਦਾ ਬੇੜਾ ਗਰਕ ਕੀਤਾ। ਇੱਕ ਘਰ ਦਾ ਮੁਖੀ ਹੁੰਦਾ ਜਿਹੜਾ, ਜੇ ਆਪਣੇ ਪਰਿਵਾਰ ਦਾ ਮੁਖੀ ਪਿੰਡ ਦੇ ਵਿੱਚ ਅਗਲਾ ਕਹਿੰਦਾ ਉਹ ਫਲਾਣੇ ਪਰਿਵਾਰ ਨੇ ਬਹੁਤ ਤਰੱਕੀ ਕੀਤੀ ਹੈ, ਪਰ ਸਾਡੇ ਤਾਂ 24 ਸਟੇਟਾਂ ਦੇ ਵਿੱਚੋਂ ਥੱਲੇ ਆਏ ਹਾਂ ਅਸੀਂ, ਤਰੱਕੀ ਤਾਂ ਕੀਤੀ ਨਹੀਂ। ਹੁਣ ਇਹ ਇਲਜ਼ਾਮ ਕਿਹਤੇ ਕਿਹਤੇ ਲਾਈਏ, ਇਹ ਸਾਰੇ ਇਸ ਇਲਜ਼ਾਮ ਦੇ ਘੇਰੇ 'ਚ ਆਉਂਦੇ ਨੇ। ਜਿੱਥੇ ਰਹੀ ਹੜ੍ਹਾਂ ਦੀ ਗੱਲ, ਹੁਣ ਹੜ੍ਹ ਇਹ ਕੁਦਰਤੀ ਤਾਂ ਹੈ ਨਹੀਂ ਗੇ, ਕਿਉਂਕਿ ਜਿੱਥੋਂ ਪਾਣੀ ਛੱਡਿਆ ਜਾ ਰਿਹਾ ਉਹ ਸਾਰਾ ਕੇਂਦਰ ਦੇ ਅੰਡਰ ਹੈ। ਭਗਵੰਤ ਮਾਨ ਜੀ 3 ਸਾਲ ਨਹੀਂ ਬੋਲੇ ਵੀ ਇਹ ਸਾਡੇ ਅੰਡਰ ਕਰੋ, ਕਿ ਕੱਲ੍ਹ ਨੂੰ ਜੇ ਪਾਣੀ ਆਉਂਦਾ ਮੈਂ ਜਵਾਬਦੇਹ ਹਾਂ, ਵੀ ਜੇ ਮੇਰੇ ਅੰਡਰ ਕਰੋਗੇ ਫਿਰ ਮੈਂ ਜਵਾਬਦੇਹ ਹਾਂ। ਇਹ ਉਦੋਂ ਭਗਵੰਤ ਮਾਨ ਜੀ ਬੋਲੇ ਨਹੀਂ ਗੇ।
ਨਹੀਂ, ਪਰ ਖੱਟੜਾ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਕੁਦਰਤੀ ਨਹੀਂ ਹੈਗੇ, ਪਰ ਕੁਦਰਤ ਦਾ ਕਹਿਰ ਹਿਮਾਚਲ 'ਚ ਹੋਇਆ ਜੀ, ਕੁਦਰਤ ਦਾ ਕਹਿਰ ਉੱਤਰਾਖੰਡ 'ਚ ਹੋਇਆ, ਬੱਦਲ ਫਟੇ ਨੇ, ਪਾਣੀ ਨੇ ਇੱਧਰ ਆਉਣਾ ਓਵਰ ਕੰਟਰੋਲ, ਫਿਰ ਕਿਤੇ ਨਾ ਕਿਤੇ ਡੈਮ ਨੇ ਜਿਹੜੇ ਹੁੰਦੇ ਨੇ ਉਹਨਾਂ 'ਚੋਂ ਪਾਣੀ ਛੱਡਿਆ ਜਾਂਦਾ। ਸਰਕਾਰਾਂ ਕਹਿੰਦੀਆਂ ਨੇ ਕਿ ਜਦੋਂ ਓਵਰਫਲੋ ਹੁੰਦਾ ਡੈਮ ਤਾਂ ਅਸੀਂ ਛੱਡਦੇ ਹਾਂ ਜੀ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ, ਜੇ ਕੁਦਰਤੀ ਕਹਿਰ ਆਈ ਹੈ ਉਹ ਹਿਮਾਚਲ 'ਚ ਆਈ ਹੈ, ਪਰ ਜਿਹੜੇ ਡੈਮ ਬਣੇ ਨੇ ਇਹਨਾਂ ਦਾ ਤਾਂ ਇੱਕ ਕੈਲਕੂਲੇਸ਼ਨ ਹੈ। ਜਦ ਮੌਸਮ ਵਿਭਾਗ ਨੇ ਦੱਸਤਾ ਵੀ ਐਤਕੀ ਇੰਨਾ ਮੀਂਹ ਪੈਣਾ, ਤਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਰਿਲੀਜ਼ ਕਰ ਦੇਣਾ ਚਾਹੀਦਾ ਪਾਣੀ। ਉਹ ਜੇ ਥੋੜ੍ਹਾ ਥੋੜ੍ਹਾ ਕਰਕੇ ਰਿਲੀਜ਼ ਕਰਦੇ ਤਾਂ ਇੰਨੀ ਤਬਾਹੀ ਆਉਂਦੀ ਨਹੀਂ ਸੀ। ਇਹ ਜ਼ਿੰਮੇਵਾਰ ਤਾਂ ਨੇ ਇੱਥੇ ਪੰਜਾਬ ਕੁਦਰਤੀ ਕਹਿਰ ਨਹੀਂ ਹੈ। ਪੰਜਾਬ ਦੇ ਵਿੱਚ ਮੈਨ ਮੇਡ ਕਹਿਰ ਹੈ, ਹਿਮਾਚਲ ਦੇ ਵਿੱਚ ਕੁਦਰਤੀ ਹੈ, ਇਹ 'ਚ ਕੋਈ ਸ਼ੱਕ ਨਹੀਂ।
ਬਿਲਕੁਲ, ਜਿਹੜੀ ਤੁਸੀਂ ਕਹਿੰਦੇ ਹੋ ਕਿ ਕੁਤਾਹੀ ਹੈ, ਜਦੋਂ ਮੌਸਮ ਦਾ ਪਤਾ ਲੱਗਦਾ ਕਿ ਇੰਨੇ ਮੀਂਹ ਪੈਣ ਵਾਲੇ ਨੇ ਆਉਣ ਵਾਲੇ 15 ਦਿਨ ਚ, 20 ਦਿਨ ਚ, ਵੀ ਇੱਥੇ ਕੁਤਾਹੀ ਆ।
ਇੱਥੇ ਬਿਲਕੁਲ ਉਹਨਾਂ ਨੇ ਮੀਟਰ ਲਾਇਆ ਹੋਇਆ ਹੈ ਵੀ ਜਿਹੜਾ ਆਪਣਾ ਆਹ ਗੋਬਿੰਦ ਸਾਗਰ ਹੈ, ਉਹਦਾ ਲੈਵਲ ਇੰਨੇ ਲੈਵਲ 'ਤੇ ਪਾਣੀ ਆ ਗਿਆ ਤਾਂ ਇਹਨਾਂ ਨੂੰ ਰਿਲੀਜ਼ ਕਰਨਾ ਪੈਂਦਾ। ਇਹੀ ਦੂਜੇ ਡੈਮਾਂ ਦਾ ਉਹਨਾਂ ਦੇ ਲੈਵਲ ਲਾਏ ਹੋਏ ਨੇ। ਉਹ ਲੈਵਲ ਕਾਹਦੇ ਲਈ? ਪੱਟ ਦੋ, ਲੈਵਲ ਰੱਖਣ ਦੀ ਲੋੜ ਹੀ ਨਹੀਂ। ਫਿਰ ਤਾਂ ਤੁਸੀਂ ਐਡੇ ਮਾਹਰ ਹੋ, ਜਦੋਂ ਆਓਗੇ ਹੜਾ ਦੋ ਪਾਣੀ ਨੂੰ, ਕੱਢ ਦੋ। ਉਹ ਲੈਵਲ ਦਾ ਮਤਲਬ ਇਹ ਹੁੰਦਾ ਵੀ ਇੰਨਾ ਪਾਣੀ ਆ ਚੁੱਕਿਆ, ਇੰਨਾ ਆਉਣ ਦੀ ਸੰਭਾਵਨਾ, ਆਪਾਂ ਇੰਨਾ ਰਿਲੀਜ਼ ਕਰ ਦਿਓ। ਜਦੋਂ ਤਾਂ ਪੰਜਾਬ ਨੂੰ ਲੋੜ ਸੀ ਪਾਣੀ ਦੀ, ਉਹ ਤਾਂ ਦਿੰਦੇ ਨਹੀਂ। ਪੰਜਾਬ ਦੇ ਵਿੱਚ ਜਿਹੜੇ ਅੱਜ ਤੋਂ 20 ਸਾਲ ਪਹਿਲਾਂ ਨਹਿਰੀ ਪਟਵਾਰੀ ਹੁੰਦੇ ਸੀ, ਉਹ ਗਾਇਬ ਨੇ। ਜਿਹੜੇ ਸੂਆਂ 'ਚੋਂ ਨਾਲਾਂ ਲੱਗੀਆਂ ਹੁੰਦੀਆਂ, ਉਹ ਗਾਇਬ ਨੇ। ਜੇ ਉਹ ਪਾਣੀ ਥੋੜ੍ਹਾ ਥੋੜ੍ਹਾ ਪਹਿਲਾਂ ਹੀ ਇਹਨਾਂ ਨਾਲ ਨਹਿਰਾਂ ਰਾਹੀਂ ਜ਼ਮੀਨਾਂ ਦੇ ਵਿੱਚ ਨਾਲ ਤਾਂ ਧਰਤੀ ਦਾ ਪਾਣੀ ਪੱਧਰ ਹੈ ਜਿਹੜਾ ਉੱਚਾ ਹੋ ਰਹਿੰਦਾ, ਉਹ ਇੰਨਾ ਡਾਊਨ ਨਾ ਜਾਂਦਾ, ਨਾਲੇ ਸਿੰਚਾਈ ਹੁੰਦੀ, ਵਧੀਆ ਖੇਤੀਬਾੜੀ ਹੁੰਦੀ, ਵਧੀਆ ਆਮਦਨ ਹੁੰਦੀ। ਉਹਦੇ ਨਾਲ ਮੇਨ ਜਿਹੜਾ ਪੰਜਾਬ ਦੇ ਲੋਕ ਨੇ, ਉਹ ਖੇਤੀ ਪ੍ਰਧਾਨ ਲੋਕ ਨੇ। ਖੇਤੀ ਦੇ ਉੱਤੋਂ ਹਰ ਇੱਕ ਕੁਝ ਚੱਲਣਾ ਹੁੰਦਾ। ਖੇਤੀ ਕੁਦਰਤ ਨੇ ਦੇਣੀ ਹੁੰਦੀ ਹੈ, ਪਰਮਾਤਮਾ ਨੇ ਦੇਣੀ ਹੁੰਦੀ ਹੈ। ਉਹ ਜੇ ਖੇਤੀ ਨੂੰ ਤੁਸੀਂ ਮਾਰੋਗੇ ਤਾਂ ਭੁੱਖੇ ਮਰਦੀਆਂ ਤਾਂ ਤੁਸੀਂ ਅਲਾਮਤਾਂ ਆਪ ਹੀ ਖੱਟ ਲਓਗੇ। ਇਹਦੇ ਨਾਲ ਇਹ ਨਹੀਂ ਇਕੱਲਾ ਪੰਜਾਬ ਮਰੂਗਾ, ਇਹਦੇ ਨਾਲ ਹੁਣ ਜਿਹੜਾ ਸੈਂਟਰ ਦੇ ਭੰਡਾਰ 'ਚ ਚਣਾ ਝੋਨਾ ਜਾਣਾ ਸੀ, ਉਹ ਕਿੱਥੋਂ ਜਾਊਗਾ? ਜਿਹੜੀ ਗਾਹਾਂ ਕਣਕ ਜਾਣੀ ਸੀ, ਕਿੱਥੋਂ ਜਾਊਗੀ?
ਯਾਨੀ ਕਿ ਲੱਖਾਂ ਟਨ ਕਣਕ ਬਰਬਾਦ, ਝੋਨਾ ਬਰਬਾਦ ਹੋ ਗਿਆ ਜੀ, ਡੁੱਬ ਗਿਆ।
ਬਰਬਾਦ ਹੋ ਗਿਆ। ਹਾਂ, ਉਹਦਾ ਨੁਕਸਾਨ ਕੇਂਦਰ ਨੂੰ ਵੀ ਜਾਊਗਾ। ਕਿੱਥੇ ਉਹਦੀ ਆਮਦਨ ਪੰਜਾਬ 'ਤੇ ਲੱਗਣੀ ਸੀ, ਪੰਜਾਬ ਦੇ ਲੋਕਾਂ ਦੀ ਬਿਹਤਰੀ ਲੱਗਣੀ ਸੀ, ਇੱਥੇ ਮਜ਼ਦੂਰਾਂ ਤੇ ਕਿਸਾਨਾਂ ਦਾ ਬੈਨੀਫਿਟ ਹੋਣਾ ਸੀ।
ਬਿਲਕੁਲ, ਦੂਜੇ ਪਾਸੇ ਰਾਜਨੀਤਿਕ ਲੀਡਰ ਨੇ ਜੀ, ਕਿਉਂਕਿ ਜਦੋਂ ਹੜ੍ਹ ਆਉਂਦੇ ਨੇ ਉਸ ਤੋਂ ਬਾਅਦ ਬੰਨ ਬੰਨੇ ਜਾਂਦੇ ਨੇ, ਤਾਂ ਸੁਖਬੀਰ ਸਿੰਘ ਬਾਦਲ ਪਹਿਲਾਂ ਸ਼ੁਰੂਆਤ ਕਰਦੇ ਨੇ, ਉਹ ਲੱਖਾਂ ਰੁਪਈਆ ਵੰਡਦੇ ਨੇ ਉੱਥੇ ਕਿ ਤੇਲ ਦਾ ਖਰਚਾ ਵੀ ਅਸੀਂ ਇੱਥੇ 2000 ਲੀਟਰ ਦੇਤਾ, 3000 ਲੀਟਰ ਦੇਤਾ, ਕਿ ਸਰਕਾਰ ਕੁਝ ਨਹੀਂ ਕਰ ਰਹੀ, ਸਰਕਾਰ ਨੇ ਪਹਿਲਾਂ ਕਰਨਾ ਸੀ ਜੋ ਕਰਨਾ ਸੀ। ਸੁਖਬੀਰ ਬਾਦਲ ਕਹਿ ਰਹੇ ਨੇ ਕਿ ਅਸੀਂ ਕਰ ਰਹੇ ਹਾਂ, ਅਸੀਂ ਪੂਰੀ ਮਦਦ ਕਰ ਰਹੇ ਹਾਂ। ਜਿਹੜੀ ਖੇਤਰੀ ਪਾਰਟੀ ਹੁੰਦੀ ਆ ਉਹੀ ਮਦਦ ਕਰਦੀ ਹੈ, ਦਿੱਲੀ ਵਾਲੀ ਪਾਰਟੀ ਕੋਈ ਨਹੀਂ ਕਰਦੀ।
ਸੁਖਬੀਰ ਬਾਦਲ ਜੀ ਨੂੰ ਇਹ ਪੁੱਛੋ ਵੀ ਜਦੋਂ ਤੁਹਾਡਾ ਰਾਜ ਸੀ, ਉਦੋਂ ਤੁਸੀਂ ਨਹਿਰਾਂ ਪੱਕੀਆਂ ਕਰਾਈਆਂ, ਸੂਏ ਪੱਕੇ ਕਰਾਏ, ਉਦੋਂ ਇਹਨਾਂ ਦਰਿਆਵਾਂ ਦੇ ਬੰਨ੍ਹ ਪੱਕੇ ਕਿਉਂ ਨਹੀਂ ਕਰਾਏ? ਇਹਨਾਂ ਦੀ ਕੀ ਲੋੜ ਸੀ? ਇਹ ਤਾਂ ਬਾਅਦ 'ਚ ਵੀ ਹੋ ਜਾਂਦੇ।
ਉਹ ਕਹਿੰਦੇ ਹੁਣ ਕੰਕਰੀਟ ਦੇ ਕਰਾਵਾਂਗੇ, ਹੁਣ ਕਹਿ ਰਹੇ ਨੇ ਕਿ ਸਾਡੀ ਸਰਕਾਰ ਲਿਆਓ, ਹੁਣ ਕਰਵਾਵਾਂਗੇ ਅਸੀਂ।
ਹੁਣ ਤਾਂ ਮਾਰਬਲ ਵੀ ਲਾ ਦੇਣਗੇ। ਉਹ ਤੁਹਾਨੂੰ ਕਹਿਣ ਨੂੰ ਕੀ ਇਹਨਾਂ ਦਾ ਜ਼ੋਰ ਲੱਗਦਾ ਹੈ? ਕਹਿਣ ਨੂੰ ਤਾਂ ਇਹ ਸਵਿਟਜ਼ਰਲੈਂਡ ਵੀ ਕਹਿ ਗਏ ਸੀਗੇ ਵੀ ਪੰਜਾਬ ਨੂੰ ਸਵਿਟਜ਼ਰਲੈਂਡ ਬਣਾ ਦਾਂਗੇ, ਬਣਾਤਾ। ਪੰਜਾਬ ਤੱਕ ਸਹਾਰਾ ਬਣਾਤਾ। ਦੇਖੋ, ਜੇ ਤਾਂ ਇੱਕ ਘਰ ਦੇ ਹੈੱਡ ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਬੇਅੰਤ ਰਿਹਾ ਹੈ, ਦਰਬਾਰਾ ਰਿਹਾ ਹੈ, ਹੋਰ ਕਈ ਮੁੱਖ ਮੰਤਰੀ, ਹੁਣ ਭਗਵੰਤ ਮਾਨ ਹੈ। ਜੇ ਤਾਂ ਤੁਸੀਂ ਪੰਜਾਬ ਦਾ ਕਰਜ਼ਾ ਘਟਾਤਾ, ਫਿਰ ਤਾਂ ਆਪਾਂ ਮੰਨਦੇ ਵੀ ਤੁਸੀਂ ਬਹੁਤ ਵਧੀਆ ਭਾਈ ਰਾਜਨੀਤਿਕ ਲੋਕ ਹੋ। ਜੇ ਪੰਜਾਬ ਦਾ ਕਰਜ਼ਾ ਵਧਿਆ, ਫਿਰ ਤੁਸੀਂ ਰਾਜਨੀਤਿਕ ਲੋਕ ਕਿੱਥੋਂ ਵਧੀਆ ਹੋਗੇ?
ਇਹ ਤਾਂ ਪੰਜਾਬ ਨੂੰ ਡੋਬ ਰਹੇ ਹੋ ਤੁਸੀਂ, ਪੰਜਾਬ ਨੂੰ ਖਾ ਰਹੇ ਹੋ। ਕੇਂਦਰ ਤੋਂ ਪੈਸੇ ਲੈ ਲੈ ਆਪਦੇ ਭੋਜੇ ਭਰੀ ਜਾਂਦੇ ਹੋ। ਲੋਕਾਂ ਦਾ ਬਹਾਨਾ ਸਾਰਾ, ਲੋਕਾਂ ਨੂੰ ਮਿਲਦਾ ਕੀ ਹੈ? ਹੁਣ ਇੱਥੇ ਜਿਹੜੀ ਗ੍ਰਾਂਟ ਉੱਥੋਂ ਕੇਂਦਰ ਤੋਂ ਆਊ ਵੀ ਤੁਹਾਡਾ ਪਾਦਾ ਮਾਝਾ ਸਾਹਿਬ ਉਹ ਪੂਰੀ ਜਾਊਗੀ? ਮਤਲਬ ਹੀ ਨਹੀਂ। ਉਹ ਜਿਹੜੇ ਲੋਕ ਆਪ ਮੁਹਾਰੇ ਸੇਵਾਦਾਰ, ਪੰਜਾਬ ਦੀ ਜਿਹੜੀ ਗੁਰਸਿੱਖੀ ਦਾ ਮੇਨ ਦਸਵੰਧ ਕੱਢਣ ਦਾ ਸੰਕਲਪ ਹੈ, ਉਹ ਲੋਕ ਉੱਥੇ ਜਾ ਕੇ ਭਾਈ ਬਲਦੇਵ ਸਿੰਘ ਵਡਾਲਾ ਉੱਥੇ ਘਰ ਘਰ ਜਾ ਕੇ ਰਾਸ਼ਨ ਵੰਡ ਰਹੇ ਨੇ, ਹੋਰ ਸਿੱਖ ਸੰਸਥਾਵਾਂ ਰਾਸ਼ਨ ਵੰਡ ਰਹੀਆਂ ਨੇ। ਉਹ ਰਾਸ਼ਨ ਦੇ ਵਿੱਚ ਇਹਨਾਂ ਦੇ ਸੈਕਟਰੀਆਂ ਨੇ, ਇਹਨਾਂ ਦੇ ਅਫਸਰਾਂ ਨੇ ਆਪਦੇ ਬਿੱਲ ਪਾ ਦੇਣੇ ਨੇ ਵੀ ਆਹ ਫਲਾਣੇ ਫਲਾਣੇ ਪਰਿਵਾਰ ਦਾ ਅਸੀਂ ਘਰ ਠੀਕ ਕੀਤਾ ਜੀ, ਇਹ 'ਤੇ ਇੰਨੇ ਪੈਸੇ ਲੱਗ ਗਏ, ਆਹ ਫਲਾਣੇ ਪਰਿਵਾਰ ਨੂੰ ਇੰਨਾ ਰਾਸ਼ਨ ਦਿੱਤਾ, ਇਹ 'ਤੇ ਇੰਨੇ ਪੈਸੇ ਲੱਗ ਗਏ। ਉਹ ਰਾਸ਼ਨ ਤਾਂ ਮਾਲਵੇ 'ਚੋਂ ਵੀ ਜਾ ਰਿਹਾ, ਦੁਆਬੇ 'ਚੋਂ ਵੀ ਜਾ ਰਿਹਾ, ਗੰਗਾ ਨਗਰ ਤੋਂ ਵੀ ਆ ਰਿਹਾ, ਹਰਿਆਣੇ 'ਚੋਂ ਵੀ ਆ ਰਿਹਾ।
ਯਾਨੀ ਕਿ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਾਂ ਪਿੰਡਾਂ ਚੋਂ, ਮਾਲਵੇ ਦੇ ਪਿੰਡ ਨੇ ਜੀ, 14-14 ਟਰਾਲੀਆਂ ਭਰ ਭਰ ਕੇ ਅਨਾਜ ਦੀਆਂ ਜਾ ਰਹੀਆਂ ਨੇ, ਹਰੇ ਚਾਰੇ ਦੀਆਂ ਜਾ ਰਹੀਆਂ ਨੇ। ਕਿੰਨੇ ਮਤਲਬ ਕਿਤੇ ਨਾ ਕਿਤੇ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ, ਵੀ ਪੰਜਾਬੀ ਇੱਕ ਦੂਜੇ ਲਈ ਪੂਰਾ ਮੈਂ ਕਹਿੰਦਾ ਮੋਢੇ ਨਾਲ ਮੋਢਾ ਖੜਨ ਨੂੰ ਤਿਆਰ ਬਰ ਤਿਆਰ ਹੀ ਰਹਿੰਦੇ ਨੇ।
ਹਾਂ ਬਿਲਕੁਲ, ਮੈਂ ਤਾਂ ਇਹ ਸਮਝਦਾ ਵੀ ਇਹ ਹੜ੍ਹਾਂ ਨੇ ਇਕੱਲਾ ਪੰਜਾਬ ਹੀ ਨਹੀਂ, ਪੰਜਾਬ ਭਾਰਤ ਦੇ ਕਈ ਸੂਬੇ ਇੱਕ ਕਰਤੇ। ਜਿਹੜੇ ਲੋਕਾਂ ਨੇ ਕਦੇ ਦਾਨ ਦੇ ਕੇ ਨਹੀਂ ਸੀ ਦੇਖਿਆ, ਚਾਹੇ ਰਾਜਸਥਾਨ ਸੀ, ਚਾਹੇ ਦਿੱਲੀ ਦੇ ਸੀ, ਹਰਿਆਣੇ ਦੇ ਸੀ, ਜਾਂ ਹਿਮਾਚਲ ਦੇ, ਜਾਂ ਯੂਪੀ ਦੇ, ਜਾਂ ਬਿਹਾਰ ਦੇ, ਉਹ ਲੋਕ ਵੀ ਪੰਜਾਬ ਦੇ ਸੇਵਾ ਨੂੰ ਮੁੱਖ ਰੱਖਦੇ ਹੋਏ ਅੱਜ ਪੰਜਾਬ ਨੂੰ ਤੁਰ ਪਏ ਸੇਵਾ ਕਰਨ ਵਾਸਤੇ। ਇਹ ਬਹੁਤ ਵੱਡੀ ਗੱਲ ਹੈ। ਇਹ ਲੋਕਾਂ ਦਾ ਏਕਤਾ ਵਧਿਆ ਔਰ ਇਹ ਏਕਤਾ ਜੇ ਪੋਜ਼ੀਟਿਵ ਸਾਈਡ ਨੂੰ ਚਲਿਆ ਜਾਵੇ, ਜੇ ਇਹ ਲੋਕ ਪਛਾਣ ਜਾਣ ਵੀ ਸਾਡੀਆਂ ਦੁਸ਼ਮਣ ਉਹ ਰਾਜਨੀਤਿਕ ਪਾਰਟੀਆਂ ਰਹੀਆਂ ਨੇ, ਚਾਹੇ ਉਹ ਰੂਪ ਚੇਂਜ ਕਰੀ ਜਾਂਦੇ। ਹੁਣ ਤੁਸੀਂ ਲੈ ਲਓ, ਪਹਿਲਾਂ ਲਾਲੂ ਯਾਦਵ ਨੂੰ ਲੈ ਲਓ, ਲਾਲੂ ਯਾਦਵ ਤੋਂ ਉਹਦਾ ਮੁੰਡਾ ਤੇਜਸਵੀ ਯਾਦਵ, ਹੱਦ ਹੋ ਗਈ ਲੋਕੋ। ਉਹ ਜੇ ਲਾਲੂ ਯਾਦਵ ਤੁਹਾਡਾ ਕੁਛ ਨਹੀਂ ਸਵਾਰ ਸਕਿਆ ਤਾਂ ਤੇਜਸਵੀ ਯਾਦਵ ਕੀ ਸਵਾਰ ਦੂਗਾ? ਜੇ ਪ੍ਰਕਾਸ਼ ਸਿੰਘ ਬਾਦਲ ਤੁਹਾਡਾ ਕੁਛ ਨਹੀਂ ਕਰ ਸਕਿਆ ਤਾਂ ਸੁਖਬੀਰ ਬਾਦਲ ਕੀ ਸਵਾਰ ਦੂਗਾ? ਮੈਨੂੰ ਤਾਂ ਇਹ ਲੋਕਾਂ ਦੀ ਸਮਝ ਨਹੀਂ ਆ ਰਹੀ। ਜੇ ਬੇਅੰਤ ਤੁਹਾਡਾ ਕੁਛ ਨਹੀਂ ਸਵਾਰ ਸਕਿਆ ਤਾਂ ਦਲਜੀਤ ਬਿੱਟੂ ਕੀ ਸਵਾਰ ਦੂਗਾ? ਉਹ ਚਾਹੇ ਜਿਹੜੇ ਮਰਜ਼ੀ ਪਾਰਟੀਆਂ 'ਚ ਵਗ ਜਾਣ, ਇਹਨਾਂ ਨੇ ਆਪਦਾ ਸਵਾਰਨਾ, ਆਪਦਾ ਬਣਾਉਣਾ, ਵਿਦੇਸ਼ਾਂ ਦੇ ਵਿੱਚ ਜਾ ਕੇ ਮਾਇਆ ਇਕੱਠੀ ਕਰਤੀ। ਮੈਂ ਤਾਂ ਕਹਿਣਾ ਪਰਮਾਤਮਾ ਇੰਨਾ ਨਾ ਇਹਨਾਂ 'ਤੇ ਕਹਿਰ ਢਾਹੇ, ਜਿਵੇਂ ਪਹਿਲਾਂ ਲੰਕਾ 'ਚ ਦੇਖਿਆ ਤੁਸੀਂ ਕੀ ਹਾਲਤ ਹੋਏ ਨੇ, ਫਿਰ ਬੰਗਲਾਦੇਸ਼ ਕੀ ਹਾਲਤ ਹੋਏ ਨੇ, ਔਰ ਹੁਣ ਨੇਪਾਲ ਦੇ ਵਿੱਚ ਕੀ ਹਾਲਤ ਹੋਇਆ। MP ਦੀ ਘਰ ਵਾਲੀ ਨੂੰ ਵੀ ਕੁੱਟਣ ਪੈ ਗਏ ਲੋਕ, ਪੁਲਿਸ ਨੂੰ ਵੀ ਕੁੱਟਣ ਪੈ ਗਏ। ਔਰ ਇਹ ਵਾਕਈ ਜੇ ਇਹ ਜਿਵੇਂ ਪੰਜਾਬ ਦੇ ਵਿੱਚ ਲੋਕਾਂ ਨੇ ਗੁੱਸੇ ਦੇ ਵਿੱਚ ਆਮ ਪਾਰਟੀ ਲਿਆਂਦੀ। ਹੁਣ ਪੰਜਾਬ ਦੇ ਲੋਕਾਂ ਦਾ ਗੁੱਸਾ ਕਿਤੇ ਇਸ ਪਾਸੇ ਨਾ ਚੱਲ ਪਏ। ਇਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ ਰਾਜਨੀਤਿਕ ਨੂੰ ਵੀ ਕਿਤੇ ਤੁਹਾਨੂੰ ਘਰਾਂ 'ਚ ਜਾ ਜਾ ਢਾਹ ਢਾਹ ਮਾਰਨ ਲੋਕ।
ਬਿਲਕੁਲ, ਆਮ ਆਦਮੀ ਪਾਰਟੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡੇ ਐਲਾਨ ਕੀਤੇ ਨੇ ਜੀ, 20,000 ਰੁਪਈਆ ਵੀ ਪ੍ਰਤੀ ਏਕੜ ਅਸੀਂ ਦੇਵਾਂਗੇ, 4 ਲੱਖ ਰੁਪਈਆ ਜਿਹੜੇ ਪਰਿਵਾਰ ਦਾ ਕੋਈ ਮ੍ਰਿਤਕ ਹੋਇਆ, ਜਿੱਥੇ ਮਤਲਬ ਮੌਤ ਹੋਈ ਆ, ਉਹਨਾਂ ਨੂੰ ਮਿਲੂਗਾ, ਅਤੇ ਉਸ ਤੋਂ ਬਾਅਦ ਜਿਸ ਦਾ ਖੇਤ ਉਸ ਦੀ ਰੇਤ। ਕੀ ਬੈਨੀਫਿਟ ਹੋਊ ਉਹ ਲੋਕਾਂ ਨੂੰ ਜਿਸ ਦਾ ਖੇਤ ਉਸ ਦੀ ਰੇਤ ਨਾਲ?
ਜਿਸ ਦਾ ਖੇਤ ਉਸ ਦੇ ਰੇਤ, 3 ਸਾਲ ਪਹਿਲਾਂ ਕਿਉਂ ਨਾ ਕੀਤਾ? ਉਹ ਤਾਂ ਖੱਡਾਂ ਆਪਦੇ ਗੁੰਡਿਆਂ ਨੂੰ ਦੇਤੀਆਂ। ਉਹ ਤਾਂ ਖੱਡਾਂ ਉਹੀ ਪੁਰਾਣੇ ਗੁੰਡੇ ਲੈ ਵਰਤ ਰਹੇ ਸੀ, ਤਾਂਹੀਓ 35 ਫੁੱਟ ਰੁਪਏ ਚੱਲਦਾ ਰੇਤਾ ਮਾਰਕੀਟ 'ਚ, ਜਿਹੜਾ ਕਹਿੰਦਾ ਮੈਂ 7 ਰੁਪਏ ਲਿਆ ਦੂੰਗਾ। ਤੇ ਇੱਕ ਤੁਸੀਂ ਹੋਰ ਕਿਹਾ ਸੀ ਭਗਵੰਤ ਮਾਨ ਦੀ ਗੱਲ।
ਬਿਲਕੁਲ, ਇੱਕ 20,000 ਪ੍ਰਤੀ ਏਕੜ ਮੁਆਵਜ਼ਾ ਜੀ।
20,000 ਪ੍ਰਤੀ ਏਕੜ ਮੁਆਵਜ਼ੇ ਦੀ ਗੱਲ ਕਰਦੇ ਨੇ। ਉਹ ਤਾਂ ਯਾਰ ਕਿੰਨੇ ਪਿੰਡ ਲੋਕਾਂ ਨੇ ਕਹਿਤਾ ਵੀ ਸਾਡੇ ਟਰੈਕਟਰ, ਸਾਡਾ ਤੇਲ, ਅਸੀਂ ਪੱਧਰ ਕਰਾਂਗੇ। ਹੁਣ ਪੱਧਰ ਲੋਕ ਕਰਨਗੇ, ਇਹ ਬਿੱਲ ਇਹ ਪਾਉਣਗੇ। ਇਹ ਤਾਂ ਕਲੀਅਰ ਹੈ ਵੀ ਪੱਧਰ ਲੋਕ ਕਰਕੇ ਜਾਣਗੇ ਸੇਵਾ 'ਚ। ਉੱਥੇ ਦੇਖੋ ਤਾਂ ਸਹੀ ਕਿਵੇਂ ਬੋਲ ਰਹੇ ਲੋਕ ਵੀ ਜਿਹੜਿਆਂ ਦੇ ਵਿਚਾਰੇ ਰੋਂਦੇ ਨੇ, ਉਹ ਕਹਿੰਦੇ ਰੋਵੋ ਨਾ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਆਂ, ਅਸੀਂ ਤੁਹਾਡੇ ਭਰਾ, ਤੁਹਾਡੀ ਜ਼ਮੀਨ ਪੱਧਰ ਕਰਕੇ ਕਣਕ ਪੱਲਿਓ ਲਿਆ ਕੇ, ਰੇਹ ਪੱਲਿਓ ਲਿਆ ਕੇ ਬੀਜ ਕੇ ਜਾਵਾਂਗੇ।
ਪਰ ਸੀਐਮ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਹੁਣ ਕਿ ਅਸੀਂ ਇੱਕ ਇੱਕ ਜੇਸੀਬੀ ਦਵਾਂਗੇ, 2300 ਪਿੰਡਾਂ ਤੇ 100 ਕਰੋੜ ਰੁਪਈਆ ਖਰਚ ਕਰਨਾ ਅਸੀਂ ਨੇ, ਪੂਰੀ ਸਫਾਈ ਅਸੀਂ ਕਰਵਾਵਾਂਗੇ। ਉਸ ਤੋਂ ਬਾਅਦ ਸੁਖਬੀਰ ਬਾਦਲ ਵੀ ਕਹਿ ਰਹੇ ਨੇ ਕਿ ਜੇਸੀਬੀਆਂ ਅਸੀਂ ਭੇਜਾਂਗੇ। ਹੁਣ ਕਿਹਦੀਆਂ ਜੇਸੀਬੀਆਂ ਕਾਊਂਟ ਹੁੰਦੀਆਂ ਨੇ, ਕੌਣ ਭੇਜ ਰਿਹਾ, ਕੌਣ ਸਫਾਈ ਕਰਾ ਰਿਹਾ, ਉਹ ਕੌਣ ਪਤਾ ਕਿਵੇਂ ਪਤਾ?
ਹਾਂ, ਜਦੋਂ ਜੇਸੀਬੀ ਤੋਰਨੀਆਂ ਹੋਣਗੀਆਂ ਉਦੋਂ ਹਰੀ ਝੰਡੀ ਦੇ ਦੇਣਗੇ, 1 ਕਿਲੋਮੀਟਰ ਤੇ ਜਾ ਕੇ ਕਹਿਣਗੇ ਬਹਿ ਜਾਓ। ਕਰ ਤਾਂ ਰਹੇ ਨੇ ਲੋਕ ਕੰਮ, ਉਹ ਲੋਕ ਆਪਦੇ ਖਾਤੇ 'ਚ ਪਾ ਲੈਣਗੇ। ਇੱਕ ਅੱਧੀ ਜੇਸੀਬੀ ਕਿਤੇ ਕਿੱਲੇ 'ਚ ਘੁਮਾ ਕੇ ਦਿਖਾ ਦੇਣ ਵੀ ਆਹ ਦੇਖੋ ਜੀ ਘੁਮਾ ਰਹੇ। ਜੇ ਮਾਝਾ ਸਾਹਿਬ ਇਹ ਇੰਨੇ ਇਮਾਨਦਾਰ ਲੋਕ ਹੋਣ ਹੈਂ ਤਾਂ ਇਹ ਨੌਬਤ ਆਉਂਦੀ ਓ ਨਹੀਂ ਸੀ। ਸਰਕਾਰਾਂ ਤਾਂ ਫੰਡ ਦੇਣ ਦੀ ਲੋੜ ਹੀ ਨਹੀਂ ਪੈਂਦੀ ਜੇ ਸਰਕਾਰਾਂ ਸਹੀ ਢੰਗ ਨਾਲ ਪ੍ਰਸ਼ਾਸਨ ਚਲਾ ਲੈਣ।
ਬਿਲਕੁਲ, ਇੱਕ 12,000 ਕਰੋੜ ਦਾ ਮਸਲਾ ਸਾਹਮਣੇ ਆ ਰਿਹਾ ਕਿ 12,000 ਕਰੋੜ ਕੇਂਦਰ ਸਰਕਾਰ ਨੇ ਕਹਿਤਾ ਕਿ ਪੰਜਾਬ ਸਰਕਾਰ ਦੇ ਕੋਲ ਆ ਜੀ, ਇਹਨਾਂ ਨੂੰ ਦਿੱਤਾ ਹੋਇਆ ਪਹਿਲਾਂ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਦੱਸ ਵੀ ਰਹੇ ਨੇ ਕਿ 2022-23 ਚ ਇੰਨੇ ਪੈਸੇ ਆਏ, ਇੰਨੇ ਖਰਚੇ, 2023-24 ਚ ਇੰਨੇ ਪੈਸੇ ਆਏ, ਇੰਨੇ ਖਰਚੇ, 2024-25 ਚ ਇੰਨੇ ਆਏ, ਇੰਨੇ ਖਰਚ ਕੀਤੇ। ਉਹ ਤੁਹਾਨੂੰ ਡਿਟੇਲ ਵਿਰੋਧੀ ਘੇਰ ਰਹੇ ਨੇ ਕਿ ਉਹ ਪੈਸੇ ਗਏ ਕਿੱਥੇ?
ਡਿਟੇਲ ਨਾ ਉਹਨਾਂ ਕੋਲੇ ਜੀ, ਨਾ ਉਹਨਾਂ ਕੋਲੇ ਆ, ਨਾ ਉਹ ਕਹਿ ਰਹੇ ਨੇ ਅਸੀਂ ਆਹ ਫੰਡ ਇੰਨਾ ਰਿਲੀਜ਼ ਕੀਤਾ। ਜੇ ਚਲੋ ਮੰਨ ਲਓ ਫੰਡ ਰਿਲੀਜ਼ ਕੀਤਾ, ਭਗਵੰਤ ਮਾਨ ਜਿਹੜਾ ਆਊਟ ਹੁੰਦਾ ਹੈ ਆਡਿਟ, ਆਡਿਟ ਦਿਖਾ ਦੇਣ, ਲੋਕਾਂ ਦੇ ਸਾਹਮਣੇ ਕਰ ਦੇਣ। ਕਰਜ਼ਾ ਤਾਂ ਵੱਧ ਗਿਆ, ਕਰਜ਼ਾ ਕਿਵੇਂ ਵੱਧ ਰਿਹਾ ਹੈ? ਜੇ ਇਹ ਇੰਨੇ ਇਮਾਨਦਾਰੀ ਨਾਲ ਖਰਚ ਕਰ ਰਹੇ ਹੋਣ ਤਾਂ ਕਰਜ਼ਾ ਨਹੀਂ ਵੱਧਦਾ ਬਾਈ ਜੀ। ਜਿਹੜੀ ਅੱਜ ਕਣਕ ਤੁਸੀਂ 2700 ਰੁਪਏ ਕੁਇੰਟਲ ਹੈ, ਉਹ ਘੱਟੋ ਘੱਟ 3000 3500 ਰੁਪਏ ਕੁਇੰਟਲ ਵੇਚਦੇ ਨੇ। ਉਹ ਆਮਦਨ ਕਿੱਧਰ ਜਾਂਦੀ ਹੈ ਪੰਜਾਬ ਸਰਕਾਰ ਦੀ? ਉਹ ਆਮਦਨ ਕਿੱਥੇ ਜਾਂਦੀ ਹੈ? ਉਹ ਪੰਜਾਬ ਸਰਕਾਰ ਕੋਲ ਹੀ ਆਉਂਦੀ ਹੈ ਨਾ, ਉਹਦੇ ਹਿਸਾਬ ਦੇ ਦੇਣ। ਉਹਦੇ ਨਾਲ ਤਾਂ ਕਿਸੇ ਤੋਂ ਪੈਸਾ ਮੰਗਣ ਦੀ ਲੋੜ ਹੀ ਨਹੀਂ। ਐਦਾਂ ਹੀ ਝੋਨਾ ਹੈ, ਇੱਕ ਵਧੀਆ ਬਾਸਮਤੀ, ਵਧੀਆ ਚੌਲ, ਇਹ ਤਾਂ ਲੈ ਜਾਂਦੇ 2500 ਨੂੰ, ਔਰ ਉਹੀ ਤੁਹਾਨੂੰ 50 ਰੁਪਏ ਕਿਲੋ, 100 ਰੁਪਏ ਕਿਲੋ ਚਾਵਲ ਮਿਲਦੇ ਨੇ ਮਾਰਕੀਟ 'ਚੋਂ। ਉਹ 'ਚ ਕੀ ਪਾ ਦਿੰਦੇ ਨੇ ਇਹ? ਉਪਜ ਕਰਨ ਵਾਲੇ ਨੂੰ, ਦਿਹਾੜੀ ਕਰਨ ਵਾਲੇ, ਜਿਨ੍ਹਾਂ ਨੇ ਮਿਹਨਤ ਨਾਲ ਉਹ ਝੋਨਾ ਕਮਾਇਆ ਦਿਹਾੜੀਦਾਰਾਂ ਨੇ, ਉਹਨਾਂ ਤੋਂ 100 ਰੁਪਏ ਕਿਲੋ ਮਿਲਦਾ ਚਾਵਲ, ਤੇ ਲੈ ਇਹ 2.5 ਰੁਪਏ ਕਿਲੋ ਜਾਂਦੇ ਨੇ।
ਖੱਟੜ ਸਾਹਿਬ, ਹੁਣ ਦੇ ਹਾਲਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਹਾਲਾਤਾਂ ਤੇ ਕਿਵੇਂ ਦੀ ਸੇਵਾ ਕਰਨੀ ਚਾਹੀਦੀ ਆ, ਉਹਨਾਂ ਦਾ ਸਾਥ ਕਿਸ ਤਰੀਕੇ ਨਾਲ ਦੇਣਾ ਚਾਹੀਦਾ? ਮਾਝੇ ਦੇ ਲੋਕ ਨੇ ਜਿਹੜੇ ਉੱਥੇ ਬਿਲਕੁਲ ਬਰਬਾਦ ਹੋ ਚੁੱਕੇ ਨੇ, ਘਰਾਂ 'ਚ ਪਾਣੀ ਵੜ ਗਿਆ, ਘਰ ਢਹਿ ਚੁੱਕੇ ਨੇ ਜੀ, ਪੂਰੀ ਤਰ੍ਹਾਂ ਰੇਤ ਉਹਨਾਂ ਦੇ ਖੇਤਾਂ 'ਚ ਵੜ ਗਿਆ, ਉਹਨਾਂ ਦੀ ਮਦਦ ਕਿਸ ਤਰੀਕੇ ਨਾਲ ਹੋਣੀ ਚਾਹੀਦੀ?
ਉਹਨਾਂ ਦੀ ਮਦਦ ਮੈਂ ਇੱਕ ਬੇਨਤੀ ਕਰਦਾ, ਉੱਥੇ ਨਾ ਡੀਸੀ ਸਾਹਿਬ ਜਾਵੇ ਕੋਈ, ਨਾ ਕੋਈ ਐਮਐਲਏ ਜਾਵੇ, ਨਾ ਕੋਈ ਮੰਤਰੀ ਜਾਵੇ, ਨਾ ਕੋਈ ਪ੍ਰਸ਼ਾਸਨ ਦਾ ਹੋਰ ਬੰਦਾ ਜਾਵੇ। ਉਹਨਾਂ ਨੂੰ ਸਿਰਫ ਲੋਕਾਂ ਦੇ ਸਹਾਰੇ ਛੱਡ ਦਿਓ, ਪੰਜਾਬ ਦੇ ਲੋਕ ਨੇ ਆਪੇ ਖੜ੍ਹੇ ਕਰ ਲੈਣਗੇ ਉਹਨਾਂ ਨੂੰ ਵੀ ਤੁਸੀਂ ਆਪਦੇ ਕੁਰਸੀਆਂ 'ਤੇ ਬਹਿ ਜਾਓ, ਚੰਡੀਗੜ੍ਹ ਬੈਠੇ ਰਹੋ, ਆਹ ਝੂਠ ਜ਼ਬਾਨ ਬੋਲਣਾ ਬੰਦ ਕਰ ਦਿਓ। ਹੁਣ ਡੀਸੀ ਸਾਕਸ਼ੀ ਲੈ ਲਓ ਤੁਸੀਂ, ਹੁਣ ਉੱਥੇ ਪਾਣੀ ਵੰਡਦੀ ਫਿਰਦੀ ਹੈ। ਹੁਣ ਇੱਕ ਡੀਸੀ ਦਾ ਇਹ ਕੰਮ ਹੈ? ਇੱਕ ਡੀਸੀ ਨੇ ਉੱਥੇ ਬਹਿ ਕੇ ਜਦੋਂ ਲੋਕਾਂ ਨੇ ਕਿਹਾ ਵੀ ਮੈਡਮ ਆ ਸਾਡਾ ਵਫਦ ਲੈ ਕੇ ਗਏ ਲੋਕ, ਬੋਲ ਰਹੇ ਨੇ ਲੋਕ, ਉਦੋਂ ਮੈਡਮ ਨੇ ਉੱਠ ਕੇ ਜਾ ਕੇ ਦੇਖਿਆ ਨਹੀਂ ਜਦੋਂ ਸੁੱਕ ਪੱਕਾ ਸੀ। ਹੁਣ ਜਦੋਂ ਪਾਣੀ ਆ ਗਿਆ, ਹੁਣ ਹਮਦਰਦੀ ਲੈਣ ਮਾਤਾਵਾਂ ਨੂੰ ਜੱਫੀਆਂ ਪਾਉਣ ਦੀ ਫਿਰਦੀ ਹੈ। ਇਹਨਾਂ ਗੱਲਾਂ ਦਾ, ਇਹ ਡਰਾਮੇਬਾਜ਼ੀ ਦਾ ਕੋਈ ਫਾਇਦਾ ਨਹੀਂ।
ਡੀਸੀ ਸਾਕਸ਼ੀ ਸਾਹਨੀ ਦਾ ਪੂਰਾ ਮਤਲਬ ਕਿਤੇ ਨਾ ਕਿਤੇ ਪੂਰੇ ਪੰਜਾਬ 'ਚ ਸੋਸ਼ਲ ਮੀਡੀਆ ਤੇ ਪੂਰੀ ਸਰਾਹਨਾ ਹੋ ਰਹੀ ਆ ਕਿ ਡੀਸੀ ਨੇ ਬਹੁਤ ਵਧੀਆ ਕੰਮ ਕਰਿਆ। ਐਵੇਂ ਦੇ ਡੀਸੀਆਂ ਨੂੰ ਸਾਰੇ ਪੰਜਾਬ ਦਾ ਕੰਮ ਕਰਨਾ ਚਾਹੀਦਾ, ਸਾਰੇ ਦੇਸ਼ 'ਚ ਐਵੇਂ ਦੇ ਡੀਸੀ ਹੋਣੇ ਚਾਹੀਦੇ ਨੇ, ਤਾਂ ਦੇਸ਼ ਅੱਗੇ ਵੱਧ ਸਕਦਾ, ਤਾਂ ਸੂਬਾ ਅੱਗੇ ਵੱਧ ਸਕਦਾ। ਤੁਸੀਂ ਟਿੱਪਣੀ ਕਰ ਰਹੇ ਹੋ ਡੀਸੀ ਸਾਕਸ਼ੀ ਸਾਹਨੀ?
ਬਿਲਕੁਲ, ਤੁਸੀਂ ਆ ਜਿਹੜੇ ਤੁਸੀਂ ਦੇਖਿਆ ਕਈ ਟਰਾਲੀਆਂ ਸਮਾਜ ਸੇਵੀ ਲੈ ਕੇ ਜਾ ਰਹੇ, ਪੁਲਿਸ ਨੇ ਰੋਕ ਲਏ, ਕਹਿੰਦੇ ਰੁਕ ਜਾਓ। ਇੱਕ ਸਮਾਜ ਸੇਵੀ ਟਰਾਲੀਆਂ ਉੱਥੇ ਲਈ ਵੀ ਨੇ ਰਾਸ਼ਨ, ਕਹਿੰਦੇ ਭਗਵੰਤ ਮਾਨ ਆ ਰਹੇ, ਤੁਸੀਂ ਇੱਥੇ ਖੜ੍ਹ ਜਾਓ, ਤੁਸੀਂ ਨਹੀਂ ਜਾ ਸਕਦੇ। ਇਹ ਸੇਵਾ ਹੈ? ਇੱਥੇ ਡੀਸੀ ਦਾ ਇਹ ਕਹਿਣਾ ਚਾਹੀਦਾ ਵੀ ਕੋਈ ਭਗਵੰਤ ਮਾਨ ਆ ਜੇ, ਕੋਈ ਆ ਜੇ, ਮਨਕੀਰਤ ਔਲਖ ਹੈ, ਉਹ ਵੀ ਤਾਂ ਫਿਰ ਰਿਹਾ ਲੋਕਾਂ 'ਚ, ਉਹ ਕੋਈ ਸੈਲੀਬ੍ਰਿਟੀ ਹੈ, ਵੱਡਾ ਬੰਦਾ ਹੈ, ਇੰਨਾ ਪੈਸਾ ਵੰਡ ਰਿਹਾ, ਲੋਕਾਂ 'ਚ ਘੁੰਮ ਰਿਹਾ, ਤਾਂ ਭਗਵੰਤ ਮਾਨ ਨਹੀਂ ਘੁੰਮ ਸਕਦਾ, ਮੰਤਰੀ ਨਹੀਂ ਘੁੰਮ ਸਕਦਾ? ਇਹਨਾਂ ਗਨਮੈਨ ਇਹਨਾਂ ਜ਼ਰੂਰੀ ਨੇ? ਮੈਂ ਤਾਂ ਇਹ ਨਹੀਂ ਸਮਝਦਾ ਵੀ ਜਦੋਂ ਤਾਂ ਇਹਨਾਂ ਨੇ ਵੋਟਾਂ ਲੈਣੀਆਂ ਨੇ ਉਹ ਤਾਂ ਦਰ ਦਰ 'ਤੇ ਜਾਂਦੇ ਨੇ, ਫਿਰ ਇਹਨਾਂ ਨੂੰ ਪਤਾ ਨਹੀਂ ਕਿਹੜਾ ਲੋਕਾਂ ਤੋਂ ਮੁਸਕ ਆਉਣ ਲੱਗ ਜਾਂਦਾ ਵੀ ਗਨਮੈਨਾਂ ਬਗੈਰ ਤੁਰ ਹੀ ਨਹੀਂ ਸਕਦੇ।
ਸੀਐਮ ਭਗਵੰਤ ਸਿੰਘ ਮਾਨ ਜਾ ਕੇ ਆਏ ਨੇ ਜੀ, ਉੱਥੇ ਜਾ ਕੇ ਆਏ ਨੇ, ਇੱਕ ਲੇਡੀਜ਼ ਨੂੰ ਮਿਲੇ ਨੇ, ਉਹ ਰੋਣ ਲੱਗੀ ਆ, ਕਿਤੇ ਨਾ ਕਿਤੇ ਉਹਦੇ ਨਾਲ ਦੁੱਖ ਵੀ ਵੰਡਾਇਆ।
ਹਾਂ, ਉਹ ਰੋਣ ਲੱਗੀ, ਕਲਿੱਪ ਲਾ ਕੇ ਵਿਚਾਰੀ, ਜਿਵੇਂ ਕਿਸੇ ਫੰਕਸ਼ਨ ਤੋਂ ਆਈ ਹੁੰਦੀ ਹੈ।
ਇਹ ਡਰਾਮੇਬਾਜ਼ੀਆਂ ਨੇ ਵੀਰੇ। ਜਿਹੜੀਆਂ ਮਾਈਆਂ ਨੇ ਅੰਝੂ ਤਾਂ ਉਹਨਾਂ ਦੇ ਦੇਖੋ ਜਾ ਕੇ, ਜਿਹੜੇ ਆ ਸਮਾਜ ਸੇਵੀ ਮਨਕੀਰਤ ਔਲਖ ਜੱਫੀਆਂ ਪਾਉਂਦਾ ਫਿਰਦਾ ਨਾ ਮਾਤਾ ਨੂੰ, ਮਾਂ ਬੇਫਿਕਰ ਨਾ ਕਰ, 50,000 ਦੇ ਕੇ ਵੀ ਆ 50 ਹੋਰ ਚੱਕ, ਤੂੰ ਕਿਸੇ ਤੋਂ ਮੰਗਣਾ ਨਹੀਂ। ਹੁਣ ਉਹ ਪੈਸਾ ਸਾਰਾ ਇਹਨਾਂ ਨੇ ਆਪਣੇ ਖਾਤੇ 'ਚ ਪਾ ਲੈਣਾ। ਮੈਂ ਤਾਂ ਇੰਨੀ ਬੇਨਤੀ ਕਰਦਾ ਵੀ ਡੀਸੀ, ਜਿੰਨੇ ਵੀ ਪੰਜਾਬ ਦੇ ਡੀਸੀ ਨੇ, ਇਹਨਾਂ ਕੋਲੇ ਬਹੁਤ ਅਧਿਕਾਰ ਨੇ। ਇਹ ਲਓ ਡੀਸੀ ਸਾਹਿਬ ਹੋਰ ਹੀ ਕੰਮ ਕਰਦੇ ਨੇ। ਡੀਸੀ ਸਾਹਨੀ ਸਾਖੀ ਇੰਨੀ ਵਧੀਆ ਨਾ, ਉਹ ਕਹਦੇ ਜਿਹੜੇ ਆ ਮੁੰਡੇ ਬੰਦੀ ਸਿੰਘ ਨੇ, ਉਹਨਾਂ ਦੇ ਉਹ ਕਰ ਸਕਦੀ ਆ ਸਾਈਨ ਵੀ ਇਹਨਾਂ ਨੂੰ ਰਿਹਾ ਕਰੋ। ਭੁੱਲਰ ਜਿਹੜਾ ਉਹਨੂੰ ਮਾਫ ਹੋਣਾ ਚਾਹੀਦਾ, ਉਹ ਇਹਦੇ ਟੇਬਲ ਤੇ ਪਿਆ ਡੀਸੀ ਸਾਹਨੀ ਦੇ। ਜੇ ਇੰਨੇ ਇਮਾਨਦਾਰ ਹੈ, ਉਹ ਪੋਲੀਟਿਕਸ ਤੋਂ ਛੱਡ ਕੇ ਉਹਦੇ ਸਾਈਨ ਕਰੇ ਵੀ ਨਹੀਂ, ਮੈਂ ਆਪਦੇ ਸਟੇਟ ਨੂੰ ਦੇਖ ਰਹੀ ਹਾਂ, ਆਪਦੇ ਜ਼ਿਲ੍ਹੇ ਨੂੰ ਦੇਖ ਰਹੀ ਹਾਂ, ਭੁੱਲਰ ਸਾਹਿਬ ਦੇ ਆਉਣ ਨਾਲ ਇੱਥੇ ਕੋਈ ਨੁਕਸਾਨ ਨਹੀਂ ਹੁੰਦਾ, ਬੰਦੀ ਸਿੰਘਾਂ ਦੇ ਆਉਣ ਨਾਲ ਇੱਥੇ ਕੋਈ ਨਹੀਂ, ਡੀਸੀ ਸਾਈਨ ਕਰ ਦੇਣ, ਭਗਵੰਤ ਮਾਨ ਸਾਈਨ ਕਰ ਦੇਵੇ। ਇੱਕ ਮੋਟਾ ਜਿਹਾ ਹੀ ਹੈ, ਜੇ ਤੁਸੀਂ ਇੰਨੇ ਇਮਾਨਦਾਰ ਹੋ ਤਾਂ ਬੰਦੀ ਸਿੰਘਾਂ ਦੇ ਉੱਤੇ ਸਾਈਨ ਕਰ ਦਿਓ ਯਾਰ ਵੀ ਇਹਨਾਂ ਨੂੰ ਰਿਹਾ ਕਰੇ ਜੀ ਕੇਂਦਰ।
ਬਿਲਕੁਲ। ਖੱਟੜ ਸਾਹਿਬ, ਇੱਕ 2023 ਚ ਵੀ ਹੜ੍ਹ ਆਏ ਜੀ, ਉਸ ਤੋਂ ਬਾਅਦ 2025 ਚ ਹੁਣ ਰਿਪੀਟ ਹੋਏ ਨੇ, ਫੇਰ ਉਹੀ ਗੱਲਬਾਤ। ਹੁਣ ਤੁਹਾਨੂੰ ਕੀ ਲੱਗਦਾ, ਜੇ ਆਉਣ ਵਾਲੇ ਸਮੇਂ 'ਚ ਹੜ੍ਹ ਰੋਕਣੇ ਨੇ ਤਾਂ ਕਿਹੜੇ ਬੰਦੋਬਸਤ ਸਰਕਾਰ ਪਹਿਲਾਂ ਕਰੇ? ਕਿਉਂਕਿ ਮੌਕੇ ਤੇ ਤਾਂ ਬਹੁਤ ਖਰਚਾ ਵੀ ਕਰਨਾ ਚਾਹੀਦਾ। 1600 ਕਰੋੜ ਸੈਂਟਰ ਨੇ ਵੀ ਦੇਤਾ, ਪੰਜਾਬ ਸਰਕਾਰ ਵੀ ਪੂਰੇ ਖਰਚੇ ਕਰ ਰਹੀ ਹੈ। ਜੇ ਵੀ ਪਹਿਲਾਂ ਖਰਚਾ ਉਹ ਬੰਨਾਂ ਤੇ ਹੋ ਜੇ ਪੱਕੇ ਕਰਨ ਤੇ, ਤਾਂ ਠੀਕ ਨਹੀਂ ਕਿਤੇ?
ਬਿਲਕੁਲ ਬਿਲਕੁਲ ਠੀਕ ਹੈ। ਸਭ ਤੋਂ ਪਹਿਲਾਂ ਤਾਂ ਜਿੰਨੇ ਡੈਮ ਨੇ ਉਹਨਾਂ ਦਾ ਅਧਿਕਾਰ ਪੰਜਾਬ ਕੋਲੇ ਹੋਣਾ ਚਾਹੀਦਾ, ਤਾਂ ਕਿ ਸਾਨੂੰ ਦਿੱਲੀ ਨੂੰ ਕੁਝ ਕਹਿਣਾ ਹੀ ਨਾ ਪਵੇ। ਦਿੱਲੀ ਸਾਡੀ ਕੋਈ ਦੁਸ਼ਮਣ ਥੋੜ੍ਹੀ ਆ ਯਾਰ। ਦਿੱਲੀ ਨੂੰ ਤਾਂ ਸਾਨੂੰ ਤਾਂ ਕਹਿਣਾ ਪੈਂਦਾ ਜਦੋਂ ਉਹ ਪੰਜਾਬ ਦੇ ਵਿੱਚ, ਪੰਜਾਬ ਜਦੋਂ ਭਗਵੰਤ ਮਾਨ ਹੈ ਜਾਂ ਪ੍ਰਕਾਸ਼ ਸਿੰਘ ਬਾਦਲ ਸੀ ਜਾਂ ਕਾਂਗਰਸ ਸੀ, ਜਦੋਂ ਇਹ ਲੋਕ ਇੱਥੇ ਬੇਨਿਯਮੀਆਂ ਕਰਦੇ ਨੇ, ਉਦੋਂ ਦਿੱਲੀ ਬੈਠੀ ਕੀ ਕਰਦੀ ਹੈ? ਪੰਜਾਬ ਦੇ 91 92 ਚ ਮੁੰਡੇ ਮਾਰੇ, ਦਿੱਲੀ ਨੇ ਨਹੀਂ ਪੁੱਛਿਆ ਵੀ ਕਿਉਂ ਮਾਰੇ। 40 40 ਸਾਲ ਹੋ ਗਏ 84 ਦੇ ਦੰਗੇ ਚੱਲਦਿਆਂ ਨੂੰ, ਦਿੱਲੀ ਨੇ ਨਹੀਂ ਪੁੱਛਿਆ ਕਿ ਵੀ ਇਹਨਾਂ ਨੂੰ ਇਨਸਾਫ ਮਿਲਿਆ ਕਿ ਨਹੀਂ। ਇੰਨੇ ਜਿਹੜੇ ਪੰਜਾਬ ਦੇ ਲੋਕਾਂ ਦੇ ਮਾਵਾਂ ਦੇ ਹੁਣ ਪਤਾ ਲੱਗ ਰਿਹਾ ਵੀ ਉਹ ਇਕੱਲੇ ਇਕੱਲੇ ਬੁੜਾ ਬੁੜੀ ਰਹਿ ਗਏ ਵਿਚਾਰੇ, ਉਹਨਾਂ ਦੇ ਪੁੱਤ ਤਾਂ ਮਾਰਤੇ ਇਹਨਾਂ ਲੋਕਾਂ ਨੇ। ਉਹਨਾਂ ਪੁਲਿਸ ਵਾਲਿਆਂ ਨੂੰ ਹੁਣ ਤੱਕ ਨਹੀਂ ਕਿਸੇ ਨੂੰ ਸਜ਼ਾ ਮਿਲ ਰਹੀ। ਇੰਨਾ ਲਟਕਾ ਕਿਉਂ ਰਹੇ ਨੇ? ਜੇ ਦਿੱਲੀ ਬੋਡੋਲੈਂਡ ਦੇ ਵਿੱਚ, ਅਸਾਮ ਦੇ ਵਿੱਚ ਗੜਬੜ ਹੋਈ ਸੀ, ਉਹਨਾਂ ਲੋਕਾਂ ਨੇ ਬੋਡੋਲੈਂਡ ਮੰਗਿਆ ਸੀ ਅਸਾਮੀਆਂ ਨੇ। ਜਦੋਂ ਉਹ ਪਾਵਰ 'ਚ ਆ ਗਏ ਤਾਂ ਦਿੱਲੀ ਸਰਕਾਰ ਨੇ ਆਮ ਮਾਫੀ ਦੇਤੀ ਉਹਨਾਂ ਨੂੰ। ਉਹ ਪੰਜਾਬ ਦੀ ਮੂਵਮੈਂਟ ਤੋਂ ਪਹਿਲਾਂ ਦੀਆਂ ਗੱਲਾਂ ਨੇ, ਤਾਂ ਪੰਜਾਬ ਨੂੰ ਆਮ ਮਾਫੀ ਕਿਉਂ ਨਹੀਂ? ਜੇ ਦੋਹਰੀਆਂ ਮਾਫ ਨਹੀਂ ਦੰਡ ਰੱਖਣੇ ਪੰਜਾਬ ਲਈ, ਤੈਨੂੰ ਅਲੱਗ ਕਰ ਦਿਓ ਯਾਰ। ਦੋ ਭਰਾ ਨੇ, ਲੜਦੇ ਹੁੰਦੇ ਨੇ। ਤੁਹਾਨੂੰ ਨਹੀਂ ਪੰਜਾਬੀ ਫਿੱਟ ਬਹਿੰਦੇ, ਤੁਹਾਡੇ ਮੀਟਰ 'ਚ ਪੰਜਾਬੀ ਨਹੀਂ ਆਉਂਦੇ, ਇਹ ਪੰਜਾਬੀ ਵਫਾਦਾਰ ਨਹੀਂ ਹੈਗੇ, ਛੱਡੋ ਇਹਨਾਂ ਨੂੰ, ਅਲੱਗ ਕਰ ਦਿਓ ਫਿਰ। ਕਾਹਨੂੰ ਨਾਲ ਰੱਖੇ ਨੇ ਜੇ ਤੁਹਾਡੇ ਲਈ ਇਹ ਮਾੜੇ ਲੋਕ ਨੇ?
ਬਿਲਕੁਲ। ਵੈਸੇ ਖੱਟੜਾ ਸਾਹਿਬ, ਹੜ੍ਹਾਂ ਦੀ ਗੱਲਬਾਤ ਚੱਲ ਰਹੀ ਹੈ ਕਿ 1600 ਕਰੋੜ ਦੇ ਕੇ ਗਈ ਆ ਸੈਂਟਰ ਸਰਕਾਰ, ਕੀ ਲੱਗਦਾ ਸਹੀ ਆ 1600 ਕਰੋੜ ਜਿਹੜਾ ਦਿੱਤਾ?
ਬਹੁਤ ਘੱਟ ਹੈ।
ਇੱਕ ਘਰ ਦੇ ਉੱਤੇ ਜੇ ਢਹਿਆ ਹੋਇਆ ਘਰ ਵੀ ਹੋਵੇ, ਉਹਦੇ ਦੋ ਕਮਰੇ ਵੀ ਪਾਉਣੇ ਹੋਣ ਤਾਂ ਵੀ ਘੱਟੋ ਘੱਟ 8-9 ਲੱਖ ਰੁਪਈਆ ਲੱਗ ਜਾਂਦਾ। ਠੀਕ ਹੈ ਜੀ। ਫਿਰ ਉਹਨਾਂ ਨੇ ਫਸਲ ਬੀਜਣੀ ਹੈ। ਕਈ ਜ਼ਿਮੀਂਦਾਰ ਦੱਸਦੇ ਵੀ ਰੇਤਾ ਇੰਨਾ ਚੜ੍ਹ ਗਿਆ, 1.5-2 ਲੱਖ ਰੁਪਈਆ ਤਾਂ ਰੇਤਾ ਕੱਢਣ ਨੂੰ ਲੱਗ ਜਾਣਾ ਉੱਥੋਂ। 1600 ਕਰੋੜ ਨਾਲ ਕੀ ਬਣਨਾ? ਇਹ ਤਾਂ ਇੱਕ ਘਰ ਦੀ ਗੱਲ ਹੈ। 1300 ਪਿੰਡ ਹੈ, 1300 ਪਿੰਡ ਨਾਲ ਡਿਵਾਈਡ ਕਰ ਲਓ ਉਹਨੂੰ ਕਿੰਨੇ ਕੁ ਪੈਸੇ ਬਣਦੇ ਨੇ।
2300 ਜੀ, 2300 ਤਕਰੀਬਨ।
2300 ਪਿੰਡ, 13 ਇਹਦੇ ਨਾਲ ਡਿਵਾਈਡ ਕਰ ਲਓ ਵੀ ਕਿੰਨਾ ਹੈ, ਕੀ ਮਿਲੂ ਉਹਨਾਂ ਨੂੰ, ਕੀ ਗੰਜੀ ਨਹਾਊ, ਕੀ ਨਿਚੋੜੂ। ਇਹ ਤਾਂ ਉਹ ਹਿਸਾਬ ਹੈ।
ਬਿਲਕੁਲ ਜੀ। ਸੋ ਕੁਲਵੰਤ ਸਿੰਘ ਖੱਟੜਾ ਉੱਘੇ ਸਮਾਜ ਸੇਵਕ ਨੇ, ਸਾਡੇ ਨਾਲ ਮੌਜੂਦ ਸਨ, ਗੱਲਬਾਤ ਕੀਤੀ ਆ ਹੜ੍ਹ ਪੀੜਤਾਂ ਤੇ ਕਿ ਪੰਜਾਬ ਸਰਕਾਰ ਵੀ ਕਰ ਰਹੀ ਆ ਹੁਣ ਹੜ੍ਹ ਪੀੜਤਾਂ ਲਈ ਅਨਾਉਂਸਮੈਂਟਾਂ, ਕਿ ਪਹਿਲਾਂ ਕਿਉਂ ਨਹੀਂ ਬੰਦੋਬਸਤ ਕੀਤੇ ਗਏ। ਸਵਾਲੀਆ ਚਿੰਨ੍ਹੇ ਆਉਂਦੇ ਨੇ ਕਿ ਪਹਿਲਾਂ ਕਿਉਂ ਨਹੀਂ ਡੈਮਾਂ ਦੇ ਵਿੱਚੋਂ ਸਹੀ ਤਰੀਕੇ ਨਾਲ ਪਾਣੀ ਛੱਡਿਆ ਜਾਂਦਾ। ਇੱਥੇ ਵੀ ਸਵਾਲ ਖੜੇ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਸਰਕਾਰਾਂ ਗੰਭੀਰ ਨਹੀਂ ਹਨ, ਸਰਕਾਰਾਂ ਦੇਸ਼ ਨੂੰ ਜਾਂ ਪੰਜਾਬ ਨੂੰ, ਸੂਬੇ ਨੂੰ ਲਗਾਤਾਰ ਕਰਜ਼ਾ ਚੜਾ ਕੇ ਕਰਜ਼ੇ ਦੀ ਦਲਦਲ 'ਚ ਡੁਬੋ ਰਹੀਆਂ ਨੇ, ਕਿ ਸਰਕਾਰਾਂ ਪੂਰੀ ਇਮਾਨਦਾਰੀ ਨਾਲ ਕੰਮ ਨਹੀਂ ਕਰ ਰਹੀਆਂ। ਜੌਨੀ ਨਾਭਾ ਨਾਲ ਮਨਦੀਪ ਸਿੰਘ ਮਾਝਾ, punjabi lok channel.